ਕਿੱਥੇ ਪੈ ਰਿਹਾ ਮੀਂਹ ਦੱਸਿਓ ਕਮੈਂਟ ਕਰਕੇ। ਬਰਨਾਲੇ 'ਚ ਹੋ ਗਿਆ ਅੱਧਾ ਘੰਟਾ ਪੈਂਦੇ ਨੂੰ ਮੀਂਹ, ਪਹਿਲਾਂ ਹਨੇਰੀ ਵੀ ਬਹੁਤ ਆਈ, ਹੁਣ ਵੀ ਮੀਂਹ ਤੇਜ਼ ਹੋ ਜਾਂਦਾ, ਹਟ ਜਾਂਦਾ ਹੈ। ਦੂਸਰਾ ਨੰਬਰ, ਜੇ ਕਿਸੇ ਨੂੰ ਟਾਈਲਾਂ ਚਾਹੀਦੀਆਂ ਨੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ। ਟਾਈਲਾਂ ਦਾ ਸ਼ੋਅ ਹੈ। ਮੀਂਹ ਹਵਾ ਚੱਲ ਰਹੀ ਹੈ, ਮੌਸਮ ਠੰਡਾ ਹੋ ਗਿਆ। ਪੱਥਰ ਗੜ ਗੜ ਕਰਦਾ ਏ। ਉਹ ਉੱਧਰ ਨੂੰ ਪਤਾ ਲੱਗਦਾ ਮੀਂਹ ਦਾ ਪੈਂਦਾ, ਆਪਣੇ ਨੂੰ ਇਹ ਘੱਟ, ਇੱਧਰ ਨੂੰ ਪਤਾ ਲੱਗਦਾ ਵੀ ਮੀਂਹ ਪੈਂਦਾ ਹੈ।
ਕਿਵੇਂ?
ਮੈਂ ਉਰੇ ਸਾਹਮਣੇ ਘੱਟ ਪਤਾ ਲੱਗਦਾ, ਉਹ ਉੱਥੇ ਪਤਾ ਲੱਗਦਾ ਵੀ ਮੀਂਹ ਵਧੀਆ ਫੁੱਲ ਪੈਂਦਾ।
ਹਾਂ, ਉਹ ਕੌਣ ਮੀਂਹ ਪਈ ਜਾਂਦਾ, ਘੰਟਾ ਹੋ ਗਿਆ ਮੀਂਹ ਪਈ ਜਾਂਦਾ ਨੂੰ।
ਹੂੰ।
ਉਹ ਪਾਣੀ ਦੇਖ ਕਿੰਨਾ ਖੜਾ ਵੀ।
ਉਹ ਵੀ ਤਾਂ ਭਰ ਜੂਗੀ ਹੁਣ।
ਇਹ ਉਹ ਮੋਟਰਸਾਈਕਲ ਸਿੱਟ ਲਿਆ ਸੀਗਾ ਭਾਰੀ ਮੀਂਹ ਕਰਕੇ, ਪਤਾ ਨਹੀਂ ਸੀ ਲੱਗ ਰਿਹਾ।
ਸਾਫ਼ ਜਗ੍ਹਾ ਤੇ ਖੜਾਉਂਦਾ ਖੜਾਉਂਦਾ ਪਾਣੀ 'ਚ ਜਾ ਵੜਿਆ।
ਕੋਈ ਪਤਾ ਨਹੀਂ, ਖੱਡਿਆਂ ਦੇ ਵਿੱਚ ਦੇਖ ਕੇ ਵਹੀਕਲ ਚਲਾਓ। ਇਹ ਚੀਜ਼ ਦਾ ਕੋਈ ਪਤਾ ਨਹੀਂ ਕਿੱਥੇ ਕੋਈ ਖੱਡਾ ਹੋ। ਸੇਫ ਧਿਆਨ ਰੱਖੋ, ਜਿੱਥੇ ਖੜ ਸਕਦੇ ਆ ਖੜ ਜਾਓ, ਮੀਂਹ ਦੇ ਵਿੱਚ ਕੋਈ ਫਾਇਦਾ ਨਹੀਂ ਤੁਰਨ ਦਾ। ਆਪਣੀ ਬਚਤ ਆਪਣੇ ਹੱਥ ਦੇ ਵਿੱਚ।
ਉਹ ਭਰ ਗਿਆ ਪਲਾਟ ਜਾਣ।
ਬਚਾਅ ਵਿੱਚ ਹੀ ਬਚਾਅ ਹੈ।